ਦੋਸਤੋ, ਅੱਜ ਦਿਵਾਲੀ ਦੇ ਪਟਾਕਿਆਂ ਦੇ ਗੋਰਖ ਧੰਦੇ ਨੂੰ ਲੈ ਕੇ ਵਿਸ਼ੇ ਤੇ ਗੱਲ ਕਰਾਂਗੇ। ਆਓ ਉਸ ਤੋਂ ਪਹਿਲਾਂ ਪੰਜ ਅੱਜ ਦੀਆਂ ਅਹਿਮ ਖਬਰਾਂ ਤੇ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਭ੍ਰਿਸ਼ਟਾਚਾਰ ਨੂੰ ਲੈ ਕੇ ਚੱਲ ਰਹੀ ਮੁਹਿੰਮ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿਛਲੇ ਸਮੇਂ ਤੋਂ ਜਿਵੇਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ C B I ਨੇ D I G Harcharan Singh ਭੁੱਲਰ ਦੇ ਉੱਤੇ ਕੀਤੀ ਰੇਡ ਨੂੰ ਲੈ ਕੇ ਬੜੀ ਵੱਡੀ ਖਬਰ ਨੇ ਪੰਜਾਬ ਦੇ ਵਿੱਚ ਖਾਸ ਕਰਕੇ ਪੁਲਿਸ ਵਿਭਾਗ ਵਿੱਚ ਤਰਥੱਲੀ ਮਚਾ ਦਿੱਤੀ ਹੈ। ਉੱਚ ਅਫਸਰ ਇਸ ਖਬਰ ਨੂੰ ਲੈ ਕੇ, ਇਸ ਰੇਡ ਨੂੰ ਲੈ ਕੇ ਚੁੱਪ ਹੈ ਤੇ ਉੱਥੇ ਹੀ ਹੁਣ ਤੱਕ ਵੀ ਭੁੱਲਰ ਦੇ ਘਰ ਵਿੱਚ C B I ਵੱਲੋਂ ਨੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਕਰੋੜਾਂ ਰੁਪਏ ਦੇ ਪੰਜ ਪੰਜ ਸੌ ਦੇ ਨੋਟਾਂ ਦੇ ਬੈਗ ਫੜੇ ਗਏ ਆ। ਉੱਥੇ ਹੀ ਸੋਨੇ ਦੇ ਗਹਿਣੇ ਵੀ ਇਸ ਛਾਪੇਮਾਰੀ ਦੇ ਵਿੱਚ ਫੜੇ ਜਾਣ ਦੀ ਗੱਲ ਹੈ। ਇੱਕ ਕਬਾੜੀਏ ਵੱਲੋਂ ਇਹ ਸ਼ਿਕਾਇਤ ਕੀਤੀ ਸੀ ਕਿ ਉਸ ਕੋਲੋਂ ਪੰਜ ਲੱਖ ਰੁਪਈਆ ਮਹੀਨਾ ਮੰਗਿਆ ਜਾ ਰਿਹਾ। ਪੁਰਾਣੀਆਂ ਗੱਡੀਆਂ ਦੀ ਚੈਸੀ ਨੰਬਰ ਬਦਲ ਕੇ ਇਹ ਗੋਰਖ ਧੰਦਾ ਚੱਲਦਾ ਸੀ। ਤੇ ਆਓ ਦੂਸਰੀ ਖਬਰ ਦੋਸਤੋ ਤੁਹਾਨੂੰ ਸੁਣਾਉਂਦੇ ਹਾਂ ਕਿ ਕਮੇਡੀਅਨ ਕਲਾਕਾਰ ਕਪਿਲ ਸ਼ਰਮਾ ਦੇ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਇੱਕ ਸੌ ਵੀਹ ਸਟਰੀਟ ਪਚਾਸੀ ਐਵਨਿਊ ਦੇ ਉੱਤੇ ਕੈਫੇ ਤੇ ਤੀਸਰੀ ਵਾਰ ਹਮਲਾ ਹੋਇਆ ਗਿਆ। ਇੱਥੇ ਗੋਲੀਬਾਰੀ ਹੋਈ ਗਈ ਹੈ, ਜਦੋਂ ਕਿ ਦੋ ਵਾਰ ਪਹਿਲਾਂ ਵੀ ਇੱਥੇ ਕੈਫੇ ਦੇ ਬਾਹਰ ਗੋਲੀਆਂ ਚੱਲਣ ਦੀ ਖਬਰ ਹੁਣ ਤੱਕ ਤੁਸੀਂ ਸੁਣ ਚੁੱਕੇ ਹੋ। ਤੀਸਰੀ ਖਬਰ ਤੇ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਦੀ ਰਾਜ ਸਭਾ ਦੀ ਉਪ ਚੋਣ ਦੇ ਵਿੱਚ ਰਜਿੰਦਰ ਗੁਪਤਾ ਮੈਂਬਰ ਚੁਣੇ ਗਏ ਆ। ਬਿਨਾਂ ਮੁਕਾਬਲੇ ਚੁਣੇ ਗਏ ਰਜਿੰਦਰ ਗੁਪਤਾ। ਉੱਥੇ ਹੀ ਦੋਸਤੋ ਚੌਥੀ ਖਬਰ ਇਹ ਹੈ ਕਿ ਰਾਜਸਥਾਨ ਦੇ ਨਵਨੀਤ ਚਤੁਰਵੇਦੀ ਪੰਜਾਬ ਦੀ ਇਹ ਇੱਕੋ ਇੱਕ ਸੀਟ ਰਾਜ ਸਭਾ ਦੀ ਤੇ ਚੋਣ ਲੜਨ ਲਈ ਆਏ ਸੀ। ਉਹਨਾਂ ਵੱਲੋਂ ਤਜਵੀਜ਼ ਪੱਤਰ ਜੋ ਦਿੱਤਾ ਗਿਆ, ਉਸ ਤੇ ਆਮ ਆਦਮੀ ਪਾਰਟੀ ਦੇ ਦਸ ਵਿਧਾਇਕਾਂ ਦੇ ਦਸਤਖਤ ਜਾਅਲੀ ਹੋਣ ਦੀ ਗੱਲ ਨੂੰ ਲੈ ਕੇ ਵਿਧਾਇਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਅੱਜ ਰੋਪੜ ਵਿੱਚ ਅਦਾਲਤ ਦੇ ਵਿੱਚ ਚਤੁਰਵੇਦੀ ਨੂੰ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਪੰਜਾਬ ਪੁਲਿਸ ਨੂੰ। ਉੱਥੇ ਹੀ ਨਵਨੀਤ ਚਤੁਰਵੇਦੀ ਨੇ ਕਿਹਾ ਕਿ ਮੇਰੇ ਇਸ ਮਾਮਲੇ ਦੀ ਜਿਹੜੀ ਸੁਣਵਾਈ ਆ, ਉਹ ਵਿਧਾਨ ਸਭਾ 'ਚ ਹੋਣੀ ਚਾਹੀਦੀ ਸੀ।
ਦੋਸਤੋ, ਆਖਰੀ ਪੰਜਵੀਂ ਖਬਰ ਤੁਹਾਨੂੰ ਸੁਣਾਉਂਦੇ ਹਾਂ ਕਿ ਗੁਜਰਾਤ ਦੇ ਮੁੱਖ ਮੰਤਰੀ ਭੁਪਿੰਦਰ ਪਟੇਲ ਨੂੰ ਸੋਲਾਂ ਕੈਬਨਿਟ ਮੰਤਰੀਆਂ ਨੇ ਅਸਤੀਫੇ ਸੌਂਪ ਦਿੱਤੇ ਆ। ਸ਼ੁੱਕਰਵਾਰ ਮੁੱਖ ਮੰਤਰੀ ਵੱਲੋਂ ਆਪਣੇ ਮੰਤਰੀ ਮੰਡਲ ਦਾ ਵਿਸਤਾਰ ਕੀਤਾ ਜਾਣਾ। ਤੇ ਆਓ ਗੱਲ ਕਰਦੇ ਹਾਂ ਦੀਵਾਲੀ ਦੇ ਤਿਉਹਾਰ ਦੇ ਉੱਤੇ ਪਟਾਕਿਆਂ ਦੇ ਗੋਰਖ ਧੰਦੇ ਦੀ, ਜਿੱਥੇ ਇੱਕ ਪਾਸੇ ਪੰਜਾਬ, ਹਰਿਆਣਾ, ਦਿੱਲੀ ਵਿੱਚ ਪ੍ਰਦੂਸ਼ਣ ਨੂੰ ਲੈ ਕੇ ਗ੍ਰੀਨ ਟ੍ਰਿਬਿਊਨਲ ਬਹੁਤ ਸਖਤ ਹੈ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੀ ਪਿਛਲੇ ਸਮੇਂ ਤੋਂ ਬੜੀ ਸਖਤੀ ਕੀਤੀ ਹੈ। ਪਰਾਲੀ ਦੀ ਰਹਿੰਦ ਖੂੰਹਦ ਨੂੰ ਸਾੜੇ ਜਾਣ ਵਿਰੁੱਧ ਪੰਜਾਬ ਸਰਕਾਰ ਦੀ ਅਫਸਰਸ਼ਾਹੀ ਪੱਬਾਂ ਭਾਰ ਹੈ। ਜਿੱਥੇ ਵੀ ਕਿਤੇ ਅੱਗ ਲਾਉਣ ਦੀ ਘਟਨਾ ਮਿਲਦੀ ਹੈ, ਉੱਥੇ ਹੀ ਪ੍ਰਸ਼ਾਸਨ ਪਹੁੰਚ ਜਾਂਦਾ ਹੈ ਤੇ ਉੱਥੇ ਹੀ ਦੀਵਾਲੀ ਵਾਲੀ ਰਾਤ ਨੂੰ ਪੰਜਾਬ ਵਿੱਚ ਸਾਰੀ ਰਾਤ ਪਟਾਕੇ ਪਿਛਲੇ ਸਮੇਂ ਤੋਂ ਚੱਲਦੇ ਆਏ ਆ। ਜ਼ਿਲ੍ਹਾ ਜਲੰਧਰ ਲੈਵਲ ਤੇ ਕਮਿਸ਼ਨਰੇਟ ਅਫਸਰਾਂ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਕਿ ਹਰੇ ਪਟਾਕੇ ਦੀਵਾਲੀ ਵਾਲੀ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਪਹੁੰਚਾਏ ਵਜਾਏ ਜਾ ਸਕਦੇ ਆ। ਪਰ ਜਿੱਥੇ ਜਿਵੇਂ ਅਸੀਂ ਹੇਠਲੇ ਪੱਧਰ ਤੇ ਦੇਖਦੇ ਹਾਂ, ਛੋਟੇ ਸ਼ਹਿਰਾਂ ਵਿੱਚ, ਕਸਬਿਆਂ ਵਿੱਚ, ਵੱਡੇ ਪਿੰਡਾਂ ਦੇ ਵਿੱਚ ਦੀਵਾਲੀ ਦੇ ਮੌਕੇ ਤੇ ਬੜੀ ਵੱਡੀ ਪੱਧਰ ਤੇ ਪਟਾਕੇ ਵਿਕਦੇ ਆ, ਮਹਿਜ ਖਾਨਾ ਪੂਰਤੀਆਂ ਹੁੰਦੀਆਂ। ਭਾਵੇਂ ਕਿ ਦਸ ਸਤੰਬਰ ਨੂੰ ਇਹ ਪ੍ਰੈਸ ਬਿਆਨ ਜਿਹੜਾ ਪ੍ਰਸ਼ਾਸਨ ਵੱਲੋਂ ਜਾਰੀ ਹੋਇਆ ਸੀ, ਉਸ ਨੂੰ ਲੈ ਕੇ ਫਿਲੌਰ ਐਸਡੀਐਮ ਵੱਲੋਂ ਕੌਂਸਲਾਂ ਦੇ ਕਾਰਜ ਸਾਧਕ ਅਫਸਰਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਸ਼ਹਿਰਾਂ ਵਿੱਚ ਮੁਨਿਆਦੀ ਕਰਵਾਈ ਜਾਵੇ ਪਟਾਕਿਆਂ ਨੂੰ ਲੈ ਕੇ ਪਾਬੰਦੀ ਦੀ। ਅੱਜ ਗੁਰਾਇਆਂ ਦੇ ਵਿੱਚ ਅਨਾਉਂਸਮੈਂਟ ਕੀਤੇ ਜਾਣ ਦਾ ਸਮਾਚਾਰ ਹੈ। ਉੱਥੇ ਹੀ ਬਿਲਗਾ, ਨੂਰਮਹਿਲ ਅਤੇ ਨਕੋਦਰ ਦੇ ਕਾਰਜ ਸਾਧਕ ਅਫਸਰ ਨੇ ਮੁਨਿਆਦੀ ਕਰਾਉਣ ਦੀ ਮੀਡੀਆ ਸਾਹਮਣੇ ਗੱਲ ਮੰਨੀ ਸੀ, ਪਰ ਇੱਥੇ ਅਜੇ ਮੁਨਿਆਦੀ ਸਪੀਕਰ ਨਾ ਹੋਣ ਦੀ ਕੋਈ ਖਬਰ ਨਹੀਂ ਹੈ। ਦੋਸਤੋ, ਗੱਲ ਕੀ ਜੇ ਅਗਰ ਝੋਨੇ ਦੀ ਰਹਿੰਦ ਖੂੰਹਦ ਦੀ ਪਰਾਲੀ ਨੂੰ ਸਾੜੇ ਜਾਣ ਤੇ ਪ੍ਰਸ਼ਾਸਨ ਇੰਨਾ ਸਖਤ ਹੈ, ਫਿਰ ਪਟਾਕਿਆਂ ਦੇ ਹੋਣ ਵਾਲੇ ਪ੍ਰਦੂਸ਼ਣ ਨੂੰ ਲੈ ਕੇ ਪ੍ਰਸ਼ਾਸਨ ਦੀ ਕਿੰਨੀ ਕੁ ਤਿਆਰੀ ਆ, ਉਹਦੇ ਤੇ ਤੁਹਾਨੂੰ ਦੋਸਤੋ ਇਹ ਦੱਸਿਆ ਗਿਆ। ਤੇ ਉੱਥੇ ਹੀ ਗੱਲ ਕਰ ਲੈਂਦੇ ਹਾਂ ਕਿ ਜਿਵੇਂ ਮੇਲਿਆਂ ਦੇ ਵਿੱਚ ਦੁਕਾਨਾਂ ਲਾਉਣ ਵਾਲਿਆਂ ਲਈ ਇੱਕ ਠੇਕੇਦਾਰ ਠੇਕਾ ਕਰ ਲੈਂਦਾ ਹੈ ਦੁਕਾਨਦਾਰਾਂ ਨੂੰ ਜਗ੍ਹਾ ਦੇਣ ਲਈ, ਉੱਥੇ ਹੀ ਇਹ ਪਟਾਕੇ ਵੇਚਣ ਦਾ ਵੀ ਇਹ ਗੋਰਖ ਧੰਦਾ ਹੈ। ਕਈਆਂ ਕਸਬਿਆਂ ਸ਼ਹਿਰਾਂ ਵਿੱਚ ਇਹ ਪਟਾਕੇ ਵੇਚਣ ਵਾਲੇ ਦੁਕਾਨਦਾਰ ਜਿਹੜੇ ਆ, ਉਹ ਇੱਕ ਠੇਕੇਦਾਰ ਨੂੰ ਉਸ ਦੀ ਅਗਵਾਈ ਦੇ ਵਿੱਚ ਕਹਿ ਲਓ ਪਟਾਕੇ ਵੇਚੇ ਜਾਂਦੇ ਆ। ਦੁਕਾਨਦਾਰਾਂ ਕੋਲੋਂ ਉਕਤ ਠੇਕੇਦਾਰ ਨੇ ਪੈਸੇ ਇਕੱਠੇ ਕਰਨੇ ਹੁੰਦੇ ਆ। ਇਹ ਪੈਸੇ ਅੱਗੇ ਪ੍ਰਸ਼ਾਸਨ ਦੇ ਦਫ਼ਤਰਾਂ ਤੱਕ ਪਹੁੰਚ ਕੀਤੀ ਜਾਂਦੀ ਆ। ਦੋਸਤੋ, ਇਹ ਸੂਤਰਾਂ ਤੋਂ ਇਹ ਜਾਣਕਾਰੀ ਹੈ। ਤਾਂਹੀਓ ਜਿਹੜੇ ਆ ਹਰ ਥਾਂ ਪਟਾਕੇ ਜਿਹੜੇ ਆ ਬੜੀ ਵੱਡੀ ਗਿਣਤੀ ਵਿੱਚ ਵਿਕਦੇ ਆ ਤੇ ਰਾਤ ਨੂੰ ਦੀਵਾਲੀ ਵਾਲੇ ਦਿਨ ਇਹ ਪਟਾਕੇ ਹਰ ਸਾਲ ਵੱਜਦੇ ਆ। ਦੇਖਣਾ ਹੋਵੇਗਾ ਕਿ ਕੀ ਇਸ ਵਾਰ ਵੀ ਪਟਾਕੇ ਜਿਉਂ ਦੇ ਤਿਉਂ ਵੱਜਦੇ ਨੇ। ਤੰਗ ਬਾਜ਼ਾਰਾਂ ਦੇ ਵਿੱਚ ਇਹਨਾਂ ਪਟਾਕਿਆਂ ਦੀਆਂ ਦੁਕਾਨਾਂ ਅਕਸਰ ਲੱਗਦੀਆਂ, ਕਿ ਇਸ ਵਾਰ ਵੀ ਇਹ ਪਟਾਕਿਆਂ ਦੀਆਂ ਦੁਕਾਨਾਂ ਬਾਜ਼ਾਰਾਂ ਵਿੱਚ ਸ਼ਰੇਆਮ ਖੁੱਲ੍ਹੇਆਮ ਲੱਗਣਗੀਆਂ, ਵਿਕਣਗੇ ਪਟਾਕੇ, ਇਹ ਆਉਣ ਵਾਲੇ ਦੀਵਾਲੀ ਵਾਲੇ ਦਿਨ ਪਤਾ ਲੱਗਣਾ। ਸੋ ਦੋਸਤੋ, ਇਹ ਪਟਾਕਿਆਂ ਦੇ ਪ੍ਰਦੂਸ਼ਣ ਨੂੰ ਲੈ ਕੇ ਅੱਜ ਇਹ ਚਰਚਾ ਕੀਤੀ ਹੈ। ਜੇ ਕਿਸਾਨਾਂ ਦੇ ਪ੍ਰਦੂਸ਼ਣ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੇ ਹੋਣ ਤੇ ਰੋਕ ਹੈ, ਫਿਰ ਪਟਾਕਿਆਂ ਦੇ ਪ੍ਰਦੂਸ਼ਣ ਨੂੰ ਰੋਕਣ ਲਈ ਵੀ ਰੋਕ ਲੱਗਣੀ ਚਾਹੀਦੀ ਹੈ। ਪਰ ਜਿਵੇਂ ਤੁਹਾਡੇ ਕੋਲੇ ਚਰਚਾ ਕੀਤੀ ਆ ਕਿ ਇਹ ਗੋਰਖ ਧੰਦਾ ਕਿਵੇਂ ਚੱਲਦਾ, ਕਿਵੇਂ ਬਾਜ਼ਾਰਾਂ ਦੇ ਵਿੱਚ ਪਟਾਕੇ ਵਿਕ ਰਹੇ ਹੁੰਦੇ ਤੇ ਪੁਲਿਸ ਮੁਲਾਜ਼ਮ ਇਹਨਾਂ ਦੁਕਾਨਾਂ ਦੇ ਉੱਤੇ ਘੁੰਮਦੇ ਫਿਰਦੇ ਪਿਛਲੇ ਸਮੇਂ ਵਿੱਚ ਆਮ ਦੇਖੇ ਜਾ ਸਕਦੇ ਆ। ਸੋ ਦੋਸਤੋ, ਦੇਖਦੇ ਆ ਕਿ ਇਸ ਵਾਰ ਦੀਵਾਲੀ ਦੇ ਉੱਤੇ ਕੀ ਪਟਾਕਿਆਂ ਦੇ ਵਿਕਰੀ ਤੇ ਕੋਈ ਪਾਬੰਦੀ ਲੱਗਦੀ ਹੈ, ਕੀ ਖੁੱਲ੍ਹੇ ਥਾਵਾਂ ਤੇ ਇਹ ਪਟਾਕੇ ਵਿਕਣਗੇ ਜਾਂ ਤੰਗ ਬਾਜ਼ਾਰਾਂ ਵਿੱਚ ਪਹਿਲਾਂ ਵਾਂਗ ਵਿਕਣਗੇ, ਇਹ ਪ੍ਰਸ਼ਾਸਨ ਤੇ ਸਾਡੀ ਨਜ਼ਰ ਰਹੂਗੀ। ਅੱਜ ਦਾ ਇਹ ਵਿਸ਼ਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਤੋਂ ਪਹਿਲਾਂ ਦੋਸਤੋ, ਕੱਲ੍ਹ ਫਿਰ ਇੱਕ ਵਿਸ਼ਾ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਸ਼ੇਅਰ ਅੱਗੇ ਜ਼ਰੂਰ ਕਰਿਓ। ਅਗਰ ਤੁਸੀਂ BilgaNews Online YouTube channel ਨੂੰ ਵੇਖ ਰਹੇ ਹੋ ਤੇ ਉੱਥੇ ਦੋਸਤੋ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਜੇ Facebook page BilgaNews Online ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਅੱਜ ਦਾ ਪ੍ਰੋਗਰਾਮ ਇੱਥੇ ਕਰਦੇ ਹਾਂ ਸਮਾਪਤ। ਧੰਨਵਾਦ।